ਦੋਸਤੋ, ਇਹ ਹੈ ਤਮਿਲਨਾਡੂ ਦਾ ਸਕੂਲ, ਜਿਹਦੇ ਵਿੱਚ ਐਂਟਰ ਕਰਨ ਲਈ ਇਹਨਾਂ ਗਿਣਤੀਆਂ 'ਤੇ ਤੁਰਨਾ ਪੈਂਦਾ ਹੈ। ਹੁਣ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਬੱਚਾ 10 ਤੱਕ ਗਿਣਤੀ ਤੱਕ ਗਿਣ ਕੇ ਹੁਣ ਐਦਾਂ ਲੱਗ ਰਿਹਾ ਜਿਵੇਂ ਸੜਕ 'ਤੇ ਤੁਰ ਰਿਹਾ ਹੋ। ਇਹਨਾਂ ਐਕਟੀਵਿਟੀਆਂ ਨਾਲ ਬੱਚੇ ਦਾ ਦਿਮਾਗ ਤੇ ਹੁਣ ਲਿਖ ਰੱਖਿਆ ਬੈਂਡ, ਮਤਲਬ ਬੱਚਾ ਕੋਡਾ ਹੋ ਕੇ ਤੁਰੇਗਾ। ਹੁਣ ਦੇਖੋ ਇਹ ਕਿਵੇਂ ਹੜੱਪੇ ਮਾਰੇਗਾ, ਤੇ ਜਿਵੇਂ ਤੁਸੀਂ ਇਹ ਵੀਡੀਓ 'ਚ ਦੇਖ ਰਹੇ ਹੋ। ਹੁਣ ਇਹਨਾਂ ਪੈੜਾਂ 'ਤੇ ਬੱਚੇ ਨੂੰ ਤੁਰਨਾ ਹੋਏਗਾ। ਚਲੋ ਅੱਗੇ ਦੇਖਦੇ ਹਾਂ ਕੀ ਕੀ ਕਰਨਾ ਪਏਗਾ ਬੱਚੇ ਨੂੰ। ਇਹਨਾਂ ਨਾਲ ਬੱਚੇ ਨੂੰ ਐਕਟੀਵਿਟੀਆਂ ਬਹੁਤ ਆਉਂਦੀਆਂ ਹੈ ਤੇ ਬੱਚੇ ਦਾ ਦਿਮਾਗ ਤੇ ABC, ਹੁਣ ABC ਆ ਗਈ ਜਿੱਦਾਂ ਦੀ ਐਦਾਂ ਇਹ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਤੇ ਬੱਚੇ ਨੂੰ ABC ਵੀ ਪੂਰੀ ਆਉਣ ਲੱਗ ਜਾਂਦੀ ਹੈ। ਹਰ ਸਕੂਲ ਵਿੱਚ ਇੱਦਾਂ ਨਹੀਂ ਹੁੰਦਾ। ਹੁਣ ਤੁਸੀਂ ਦੇਖ ਹੀ ਰਹੇ ਹੋ। ਚਲੋ, Z ਤੱਕ ਗਿਣਤੀ ਪੂਰੀ ਹੋਣ ਜਾ ਰਹੀ ਹੈ। ਸੋ ਹੋ ਗਈ, ਬਾਏ ਬਾਏ। ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ?